ਮਾਂ ਨੇ ਵੀ, ਭੈਣ ਨੇ ਵੀ। ਮਾਂ ਨਾਲ ਸੁਣਦੀ ਦਾ, ਮੇਰੀ ਭੈਣ ਨੂੰ ਖੈਰਾਂ ਦਾ।
ਹੂੰ। ਹੂੰ।
ਅੱਖਾਂ ਬੰਨ੍ਹ ਕੇ, ਅੱਖਾਂ ਬੰਨ੍ਹ ਕੇ ਛਾਲ ਮਾਰੀ ਆ ਖੂਹ 'ਚ।
ਹਾਂ। ਹਾਂ।
ਉਹਦਾ ਦਬਨਾਤੀਆਂ ਸੀ। ਆਹ ਜਿਹੜਾ ਬਰੋਟਾ ਹੈ, ਇੱਥੇ ਤਿੰਨ ਗੱਡੀਆਂ ਆਈਆਂ ਨੇ ਪੁਲਿਸ ਦੀਆਂ, ਗੈਰ ਦੇ ਤੋਪਾਂ ਦੀਆਂ ਤਿੰਨ।
ਕਿੰਨੇ ਵਿਆਹ ਹੋਏ ਨੇ ਤੁਹਾਡੇ?
ਦੋ ਹੋਏ ਨੇ। ਪਹਿਲਾਂ ਕੁੰਭ ਹੋਇਆ ਵਾ।
ਉਹ ਕਿੱਥੇ ਹੈ?
ਉਹ Pakistan ਨੂੰ ਚਲੀ ਗਈ। ਤੇ ਹਰੀ ਸੂ, ਪਿਆਰਾ ਸੂ, ਸਵਰਨ, ਇਹ ਮੂਹਰੇ ਹੋ ਗਏ।
ਠੀਕ ਹੈ।
ਸਾਡੀ ਬੈਰ 'ਚ।
ਅੱਛਾ।
ਕਹਿੰਦਾ ਫੜ ਲਓ ਸਾਲਿਆਂ ਨੂੰ ਇਹਨੇ।
ਹਾਂਜੀ ਦੋਸਤੋ, ਮੈਂ ਸਾਹਿਬ ਸਿੰਘ ਵਿਰਕ, ਮੇਰੇ ਨਾਲ ਨੇ ਬਾਪੂ ਖੈਰਦੀਨ, ਜਿਨ੍ਹਾਂ ਨੇ 1947 ਦਾ ਸੰਤਾਪ ਹੰਢਾਇਆ। ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਹੋ ਸਕਦਾ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਕੁਝ ਸੱਜਣ, ਕੁਝ ਲੋਕ ਇਹਨਾਂ ਦੇ ਰਿਸ਼ਤੇਦਾਰ ਹੀ ਹੋਣ, ਹੋ ਸਕਦਾ ਹੈ ਕੋਈ ਇਹਨਾਂ ਦਾ ਵਿਛੜਿਆ ਇਹਨਾਂ ਨੂੰ ਮਿਲ ਪਵੇ, ਤੇ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਨਾਲ ਦੋਸਤੋ ਦੱਸ ਦਈਏ ਕਿ ਇਹ ਪਿੰਡ ਜਿਹੜੇ ਦੇ ਵਿੱਚ ਰਹਿ ਰਹੇ ਨੇ, ਇੱਥੇ ਇਹਨਾਂ ਦੇ ਵੱਡੇ ਵਡੇਰੇ ਪਿੰਡ ਦੇ ਲੋਕਾਂ ਦਾ ਇੱਜੜ ਚਾਰਦੇ ਸਨ, ਯਾਨੀ ਪਸ਼ੂ, ਗਾਵਾਂ, ਉਹਨਾਂ ਦੀਆਂ ਮੱਝਾਂ ਨੂੰ ਚਾਰਨ ਦਾ ਕੰਮ ਕਰਦੇ ਸਨ। ਬਾਪੂ ਜੀ, ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਅੱਬਾ ਦਾ, ਤੁਹਾਡੇ ਮਾਤਾ ਦਾ ਨਾਮ ਕੀ ਸੀ? ਤੁਸੀਂ ਕੰਮਕਾਰ ਕੀ ਕਰਦੇ ਹਨ ਤੁਹਾਡੇ ਵੱਡੇ ਵਡੇਰੇ?
ਸਾਡੇ ਮੈਂ ਤੈਨੂੰ ਕਹਿੰਦਾ ਵੀ ਮਾਲ ਚਾਰਦੇ ਤੇ।
ਜੀ।
ਬੱਗ ਪਿੰਡ ਦਾ, ਸਾਰੇ ਪਿੰਡ ਦਾ ਮਾਲ। ਮੇਰੇ ਬਾਪ ਨੂੰ ਕੰਗਣ ਦਾ।
ਅੱਛਾ।
ਮਾਂ ਦਾ ਨਾਂ ਸਮਝੀ ਦਾ।
ਠੀਕ ਹੈ। ਤੇ ਤੁਹਾਡੇ ਬੱਚੇ ਕਿੰਨੇ ਨੇ? ਤੁਸੀਂ ਭੈਣ ਭਰਾ ਕਿੰਨੇ ਸੋ?
ਭਾਈ ਅਸੀਂ ਚਾਰ ਤੇ।
ਠੀਕ ਹੈ।
ਦੋ ਮਰ ਗਏ, ਦੋ ਹੈਗੇ।
ਠੀਕ ਹੈ।
ਇੱਕ ਭੈਣ ਸੀ।
ਜੀ।
ਉਹ ਖੂਹ ਛਾਲ ਮਾਰ ਕੇ ਮਰ ਗਈ ਸੀ।
ਅੱਛਾ, ਉਹ ਖੂਹ 'ਚ ਛਾਲ ਕਿਉਂ ਮਾਰੀ ਸੀ ਉਹਨਾਂ ਨੇ?
ਉਹਨਾਂ ਨੂੰ ਵਕਤ ਦੇਖ ਗਿਆ ਤਾ।
ਠੀਕ ਹੈ।
ਹਾਂ, ਮਾਂ ਨੇ ਵੀ, ਭੈਣ ਨੇ ਵੀ। ਮਾਂ ਨਾਲ ਸੁਣਦੀ ਦਾ, ਮੇਰੀ ਭੈਣ ਨੂੰ ਖੈਰਾਂ ਦਾ।
ਹੂੰ। ਹੂੰ।
ਅੱਖਾਂ ਬੰਨ੍ਹ ਕੇ, ਅੱਖਾਂ ਬੰਨ੍ਹ ਕੇ ਛਾਲ ਮਾਰੀ ਆ ਖੂਹ 'ਚ।
ਹਾਂ। ਹਾਂ।
ਉਹਦਾ ਦਬਨਾਤੀਆਂ ਸੀ।
ਅੱਛਾ।
ਖੂਹ ਤੋਂ ਕੱਢ ਕੇ ਨਾ, ਨੌਵੇਂ ਦਿਨ ਹੱਲਾ ਪਿਆ ਉਰੇ।
ਹੂੰ। ਹੂੰ। ਜਿੱਦਣ ਹੱਲੇ ਪਏ ਨੇ, ਉਹ ਤੁਹਾਡੇ ਪਿੰਡ 'ਚ ਨੌਵੇਂ ਦਿਨ ਸ਼ੁਰੂਆਤ ਹੋਈ ਇੱਥੇ?
ਹਾਂ, ਉਹਦਾ ਨੌ ਦਿਨ ਉਹ ਮਰ ਗਈਆਂ ਨਾ ਮੇਰੀ ਮਾਂ ਭੈਣ।
ਹੂੰ।
ਉਹਦੇ ਨੌਵੇਂ ਦਿਨ ਉਹ ਹੋਈ ਆ ਵੱਢ ਟੁੱਕ, ਮੇਰੇ ਯਾਦ ਹੈ।
ਅੱਛਾ, ਯਾਨੀ ਤੁਹਾਡੀ ਮਾਂ ਤੇ ਭੈਣ ਨੂੰ ਪਹਿਲਾਂ ਹੀ ਮਾਰਤਾ ਸੀ ਜਿੱਦਣ ਵੱਢ ਟੁੱਕ ਤੋਂ?
ਉਹ ਐ ਹੋਈ ਸੀ ਕਿ ਗੱਡੀ ਆਈ ਸੀ ਇੱਧਰ ਤੇ ਰੋਪੜ ਕੰਨੀ ਤੇ ਮੁਸਲਮਾਨਾਂ ਦੀ।
ਹਾਂ।
ਉਹ ਗੱਡੀ ਆਪਣੇ ਸਰਹੰਦ ਮਾਰੀ ਸੀ। ਉਹ ਤਿੰਨ ਕੁੜੀਆਂ ਖੋਹ ਰਹੇ।
ਅੱਛਾ।
ਜੱਟ ਜਿਮੀ ਸਾਹਿਬ।
ਹਾਂ।
ਉਹਨਾਂ ਨੇ ਫਿਰ ਕਿਹਾ ਵੀ ਬੜਾ ਰੌਲਾ, ਸਾਡੇ ਗੈਲ ਵੀ ਹੋਊ ਇਹੀ ਕੰਮ।
ਹਾਂ।
ਉਹਨਾਂ ਨੇ 8 ਦਿਨ, 9 ਦਿਨ ਪਹਿਲਾਂ ਮਰ ਗਏ ਨੇ।
ਠੀਕ ਹੈ।
ਤੁਹਾਡੇ ਪਿੰਡ 'ਚ ਕਿੰਨੇ ਕੁ ਲੋਕ ਮਰ ਗਏ ਸਨ?
ਮੈਂ ਤੈਨੂੰ ਦੱਸਿਆ ਵੀ 80-90 ਆਦਮੀ, ਬੱਚੇ, ਛੋਟੇ ਬੱਚੇ।
ਠੀਕ ਹੈ।
ਇੰਨੇ ਤੇ।
ਉਹ ਕਿੱਥੇ ਫਿਰ ਦਫਨਾਤਾ ਸੀ ਕਿਤੇ ਜਾਂ ਸੁੱਟ ਤੇ ਹਨ ਕਿਸੇ ਖੂਹ ਖਾ 'ਚ?
ਹੈਂ?
ਉਹਨਾਂ ਨੂੰ ਵੀ ਫਿਰ ਕਿਸੇ ਖੂਹ 'ਚ ਸੁੱਟਿਆ ਸੀ ਜਾਂ ਕਿਵੇਂ ਮਾਰੇ ਸਨ ਉਹ?
ਉਹ ਬਾਬਾ ਜੀ, ਉਹ ਕਿਤੇ ਮੈਂ ਕੋਈ ਦਿਖਾਈ ਨਹੀਂ, ਜਿੱਥੇ ਮਸੀਤ ਬਣ ਗਈ।
ਹਾਂ।
ਐਸੇ ਖਿੱਚ ਖਿੱਚ ਕੇ ਜਿਉਂਦੇ ਸਿੱਟ ਤੇ, ਖਿੱਚ ਖਿੱਚ ਕੇ।
ਹਾਂ।
ਪਾ ਕੇ ਲੱਤਾਂ 'ਚ ਰੱਸਾ, ਜਿਉਂਦੇ ਜਿਉਂਦੇ ਸੱਟੇ ਨੇ ਹਿੱਲਰੇ।
ਮਤਲਬ ਉਹਨਾਂ ਦਾ ਮਰਨ ਨੂੰ ਜੀ ਨਹੀਂ ਸੀ ਕਰਦਾ।
ਮੈਂ ਕਹਿੰਦਾ ਹੱਥ ਚੱਕਿਆ ਹੀ ਨਹੀਂ ਗਿਆ। ਨਹੀਂ ਉਹ ਮਤਲਬ ਮੁਕਾਬਲਾ ਕਰਦੇ ਜਾਂ ਉਹਨਾਂ ਦੇ ਘਰ ਆਏ ਤੇ।
ਹਾਂ।
ਹੋਇਆ ਨਹੀਂ।
ਠੀਕ ਹੈ।
ਮੁਕਾਬਲਾ ਹੋਇਆ ਨਹੀਂ।
ਜੀ।
ਹੋਰ ਦੱਸੋ।
ਕੌਣ ਸਨ ਜਿਹੜੇ ਮਾਰਨ ਵਾਲੇ ਬੰਦੇ, ਕੌਣ ਕੌਣ ਸਨ? ਤੁਹਾਡੇ ਪਿੰਡ ਦੇ ਹੀ ਸਨ?
ਪਿੰਡ ਦੇ ਹੀ ਦੇ ਮਾਂ।
ਹਾਂ।
ਹਵੇਲੀ ਵਾਲਿਆਂ ਨੇ ਮਾਰੇ ਨੇ।
ਹਾਂ।
ਇਹਨੂੰ ਪਿੰਡ ਦਿਆਂ ਨੇ ਮਾਰੇ ਨੇ, ਪਿੰਡ ਦੇ। ਕੋਈ ਗੱਲ ਨਹੀਂ ਸੀ, ਬਾਤ ਨਹੀਂ ਸੀ।
ਤੁਸੀਂ ਕਿਵੇਂ ਬਚ ਗਏ?
ਮੈਂ ਤੈਨੂੰ ਦੱਸੀ ਦੇਣੇ ਵੀ ਅਸੀਂ ਮਾਲ ਚਾਰਦੇ ਤੇ।
ਹਾਂ।
ਸਾਡੇ ਘਰ ਦੋ ਚਮਾਰ ਹੁੰਦੇ ਤੇ ਬੰਦੇ।
ਹਾਂ।
ਫਿਰ ਅਸੀਂ ਉਰੇ ਬਹਿ ਗਏ ਉਹਦੇ ਬੁੜੀ ਦੇ, ਉਹਨੇ ਸਾਨੂੰ ਸਾਂਭ ਲਿਆ ਰਾਤ ਨੂੰ, ਰਾਤ ਕਟਾਤੀ।
ਹਾਂ। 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 ਕਿਹੜੀ ਬੁੜੀ, ਕਿੰਨੇ ਕਿ ਨਾਮ ਯਾਦ ਹੈ ਕੁਛ ਉਹਨਾਂ ਦਾ?
ਹੈਂ?
ਜਿਹੜੀ ਮਾਤਾ ਨੇ ਤੁਹਾਨੂੰ ਬਚਾਇਆ, ਸਾਂਭਿਆ, ਉਹਨਾਂ ਦਾ ਨਾਮ ਕੀ ਸੀ?
ਤੇਜੋ।
ਅੱਛਾ, ਉਹ ਕਿੰਨਾ ਦਾ ਪਰਿਵਾਰ ਸੀ?
ਉਹ ਜੱਟ ਦੇ ਪੰਜਾਬੇ ਦੀ ਨੂੰਹ ਸੀ ਉਹ, ਉਹਦੇ ਲਾਦ ਨਹੀਂ ਸੀ ਜਾਣੀ।
ਅੱਛਾ।
ਉਹਦੇ ਲਾਦ ਨਹੀਂ ਸੀ ਬੁੜੀ ਉਹਦੇ।
ਤੇਜੋ ਤੇ ਪੰਜਾਬਾ ਕੌਣ ਸੀ?
ਪੰਜਾਬਾ ਉਹਦਾ ਸਹੁਰਾ।
ਅੱਛਾ, ਪੰਜਾਬ ਸਿੰਘ ਉਹਦਾ ਨਾਂ ਹੋਣਾ ਹੈ।
ਹਾਂ, ਪ੍ਰੀਤਮ ਉਹਦਾ ਮਾਲਕ ਦਾ।
ਅੱਛਾ, ਜਿਹੜੀ ਮਾਤਾ ਤੇਜੋ ਸੀ ਉਹਦੇ ਘਰ ਵਾਲੇ ਦਾ ਨਾਂ ਪ੍ਰੀਤਮ ਸਿੰਘ ਸੀ ਤੇ ਉਹਦੇ ਸਹੁਰੇ ਦਾ ਨਾਂ ਪੰਜਾਬ ਸਿੰਘ।
ਪ੍ਰੀਤਮ। ਹਾਂ, ਜੇਠ ਨੂੰ ਈਸਰ।
ਜੇਠ ਈਸਰ ਸਿੰਘ।
ਜਿਹੜਾ ਉਹਦਾ ਬੜਾ ਭਾਈ ਦਾ ਉਹਨੂੰ ਈਸਰ ਦਾ।
ਅੱਛਾ।
ਉਹਦੇ ਛੋਟਾ ਗੁਰਦੇਵ ਦਾ, ਤਿੰਨ ਤੇ।
ਅੱਛਾ।
ਉਹਨਾਂ ਨੇ ਨਹੀਂ ਕੋਈ ਮਾਰਿਆ ਹੈ।
ਠੀਕ ਹੈ।
ਉਹ ਬਚਾਏ ਨੇ।
ਉਹਨਾਂ ਨੇ ਤੁਹਾਨੂੰ ਬਚਾਇਆ?
ਹਾਂ, ਸਾਨੂੰ ਅਸੀਂ ਰੱਖੇ ਸਾਨੂੰ।
ਕੀ ਮਤਲਬ? ਅੱਛਾ, ਉਹਨਾਂ ਨੇ ਘਰ ਲੁਕੋ ਕੇ ਰੱਖਿਆ?
ਇੱਥੇ ਅੰਦਰ।
ਹਾਂ।
ਰੋਟੀਆਂ ਖਲਾਈਆਂ ਕੀ ਸ਼ੱਕਰ ਮੈਂ ਬੈਠ ਨੇ।
ਅੱਛਾ, ਘਿਓ ਸ਼ੱਕਰ ਨਾਲ ਰੋਟੀ ਖਵਾਈ।
ਸ਼ੱਕਰ ਕੀ।
ਠੀਕ ਹੈ।
ਯਾਦ ਹੈ ਮੇਰੇ।
ਠੀਕ ਹੈ।
ਜਿਹੜਾ ਉਹ ਬੁੜੀ ਕੰਮ ਕਹਿੰਦੀ ਸੀ, ਮੈਂ ਜਦੇ ਕਰ ਦਿੰਦਾ।
ਹਾਂ, ਠੀਕ ਹੈ।
ਮੈਂ ਨਹੀਂ ਅਹਿਸਾਨ ਭੁੱਲਿਆ ਸਾਰੀ ਉਮਰ ਚ।
ਠੀਕ ਹੈ। ਜੀ।
ਜਿਨ੍ਹਾਂ ਨੇ ਇੰਨਾ ਅਹਿਸਾਨ ਕਰਿਆ, ਥੋੜਾ ਅਹਿਸਾਨ ਹੈ।
ਅੱਛਾ, ਜਿਹੜਾ ਪਿੰਡ ਦੇ ਬਾਕੀ ਲੋਕ ਸਨ, ਇੱਕ ਤੇ ਹਵੇਲੀ ਵਾਲਿਆਂ ਨੇ ਤੁਹਾਡੇ ਵੱਡੇ ਵਡੇਰਿਆਂ ਨੂੰ ਮਾਰਿਆ, ਜਿਹੜਾ ਬਾਕੀ ਪਿੰਡ ਸੀ, ਜਿਹੜੇ ਹੋਰ ਵਿੱਚ ਰਹਿੰਦੇ ਸਨ ਜ਼ਿਮੀਂਦਾਰ ਜਾਂ ਕੋਈ, ਉਹਨਾਂ ਨੇ ਵੀ ਕੋਈ ਨੁਕਸਾਨ ਕਰਿਆ?
ਉਹ ਉਹਨਾਂ ਦਾ ਭੋਰਾ ਉਹਦਾ, ਉਹਨਾਂ ਦੇ ਡਰਦੇ ਤੇ।
ਅੱਛਾ।
ਨਹੀਂ ਤਾਂ ਹਟਾ ਵੀ ਦਿੰਦੇ, ਉਹਨਾਂ ਦੇ ਡਰਦੇ ਤੇ।
ਠੀਕ ਹੈ, ਉਹ ਮਤਲਬ ਇੱਕ ਟੱਬਰ ਦੀ ਬਾਹਲੀ ਮਤਲਬ ਚੜ੍ਹਤ ਸੀ, ਮਤਲਬ ਉਹਨਾਂ ਤੋਂ ਡਰਦੇ ਸਨ।
ਉਹਨਾਂ ਦੀ ਚੜ੍ਹਤ ਸੀ ਬਹੁਤ।
ਠੀਕ ਹੈ।
ਉਹਨਾਂ ਦੇ ਡਰਦੇ ਤੇ ਲੋਕ।
ਠੀਕ ਹੈ।
ਹੁਣ ਨਹੀਂ ਡਰਦੇ ਹੁਣ।
ਅੱਛਾ।
ਹੁਣ ਨਹੀਂ ਡਰਦੇ ਹੁਣ।
ਠੀਕ ਹੈ।
ਉਹਨਾਂ ਦੀ ਚੜ੍ਹਾਈ ਬਹੁਤ ਸੀ ਨਾ ਅੱਗੇ।
ਠੀਕ ਹੈ।
ਬਦਮਾਸ਼ੀਆਂ ਕਰਦੇ ਤੇ ਬਸ ਉਹਦੀ ਮਰਜ਼ੀ ਜਾਂਦਾ ਸੀ।
ਅੱਛਾ, ਫਿਰ ਜਿਹੜੇ ਜਿਨ੍ਹਾਂ ਨੂੰ ਅੱਖਾਂ ਤੇ ਪੱਟੀਆਂ ਬੰਨ੍ਹ ਬੰਨ੍ਹ ਕੇ, ਘੜੀਸ ਘੜੀਸ ਕੇ ਤੁਹਾਡੇ ਵੱਡੇ ਵਡੇਰਿਆਂ ਨੇ 80-90 ਜਣਿਆਂ ਨੂੰ ਮਾਰਤਾ, ਖੂਹੀ 'ਚ ਸੁੱਟਤਾ, ਉਹ ਪਿੰਡ ਦੀ ਜਿਹੜੀ ਮਸਜਿਦ ਦੇ ਵਿੱਚ ਖੂਹੀ ਉੱਥੇ ਸੀ?
ਹਾਂ, ਜਿੱਥੇ ਉਹ ਕਮਰਾ ਉੱਥੇ ਹੈ, ਮੈਂ ਦੇਖੀ।
ਹਾਂ।
ਅਸੀਂ ਮੁੰਦੀ ਆ ਫਿਰ।
ਅੱਛਾ।
ਹਾਂ, ਉਹਦਾ ਅਸੀਂ ਆਪ ਮੁੰਦੀ ਖਾਸੀ ਡੂੰਘੀ ਸੀ, ਟਰੈਕਟ ਜੋੜ ਜੋੜ ਕੇ ਨਾ ਫਿਰ ਵੀ ਮਸੀਤ ਪਾਉਣੀ।
ਹੂੰ। ਅੱਛਾ, ਉਹ ਵਾਹਵਾ ਚਿਰ ਮਗਰੋਂ ਦੀ ਗੱਲ ਹੋਣੀ ਹੈ, ਉਦੋਂ ਟਰੈਕਟਰ ਤੇ ਹੈ ਨਹੀਂ ਸਨ?
ਹੈਂ?
ਉਦੋਂ ਟਰੈਕਟਰ ਹੈਗੇ ਸਨ?
ਹਾਂ, ਹੁਣ ਪਈ ਆ ਮਸੀਤ ਤਾਂ।
ਅੱਛਾ, ਮਤਲਬ ਤੁਸੀਂ ਹੁਣ ਪੁਰਾਣੀ ਮਸਜਿਦ ਹੁਣ ਬੰਦ ਕਰੀ ਹੈ।
ਮਸੀਤ ਨੂੰ ਤਾਂ ਮੇਰਾ ਖਿਆਲ ਹੈ 20 ਕੁ 15 ਕੁ ਸਾਲ ਹੋਏ ਨੇ।
ਠੀਕ ਹੈ, ਠੀਕ ਹੈ। ਮਤਲਬ ਉਹ ਖੂਹੀ ਹਾਲੀ ਉਦੋਂ ਦੀ ਪਈ ਸੀ।
ਨੀਵਾਂ ਦਾ ਥਾਂ ਉਹ।
ਹਾਂ।
ਨੀਵਾਂ ਥਾਂ ਤਾਂ ਜਿਹੜੇ ਜ਼ਿਮੀਂਦਾਰਾਂ ਨੇ ਸਾਨੂੰ ਟਰੈਕਟਰ ਦਿੱਤੇ ਨੇ, ਉਹਨੇ ਤੇਲ ਨਹੀਂ ਮੰਗਿਆ ਸਾਤੇ ਵੀ ਅਸੀਂ ਭਰਦੇ ਹਾਂ।
ਹੂੰ। ਹੂੰ।
ਭਰਨੇ ਵਾਲੇ ਤਕੜੇ ਤੇ।
ਹੂੰ।
ਸਮਝ ਗਿਆ?
ਠੀਕ ਹੈ।
ਉੱਥੇ ਜਾਨ ਹੁੰਦੀ ਹੈ।
ਹਾਂ।
ਸਾਰੇ ਪਿੰਡ ਨੂੰ ਉਹ ਨਾ ਦਬਕਾ ਕੇ ਰੱਖਦੇ ਸੀ।
ਠੀਕ ਹੈ।
ਇੱਕ ਨਾ ਜਿਹੜਾ ਜੈਲਦਾਰ ਤਾ, ਉਹਦਾ ਬਾਬਾ ਮੈਂ ਦੇਖਿਆ ਨਹੀਂ ਆ, ਉਹਦੀ ਮੜ੍ਹੀ ਦੇਖੀ ਆ।
ਹੂੰ।
ਇੱਥੇ ਫੂਕਤਾ, ਸਾਰਾ ਰੋਕ ਲਿਆ ਹੱਥੇ।
ਹੂੰ। ਅੱਛਾ।
ਸਾਰਾ ਰੋਕ ਲਿਆ।
ਠੀਕ ਹੈ। ਮਤਲਬ ਬਾਹਲੀ ਚੜ੍ਹਾਈ ਸੀ, ਬਾਹਲਾ ਡਰਦੇ ਹਨ ਲੋਕ ਉਹਨਾਂ ਤੋਂ।
ਆਹ ਧੱਕਾ ਵੀ ਕਰਦੇ ਨੇ।
ਆਹ ਧੱਕਾ ਜੇ ਉਹਨਾਂ 'ਚ ਦਮ ਸੀ ਤਾਂ ਹੀ ਕਰਦੇ ਹਨ, ਨਹੀਂ ਤੇ ਅੱਗੇ।
ਜਿਹੜਾ ਸਰਪੰਚ ਹਰਦੇਵ ਤਾ, ਲੰਬੜਦਾਰ ਵੀ ਥਾ, ਉਹਦੇ ਅੱਠ ਅੱਠ ਹਲ ਚੱਲਦੇ ਦੇਖੇ ਮੈਂ।
ਹੂੰ। ਅੱਛਾ।
ਆ ਮੇਰੇ ਚਲੋ ਅੱਜ ਮੇਰੇ ਹਲ ਆ।
ਹੂੰ।
ਮੇਰਾ ਰੇਟ ਆ, ਹੁਣ ਕੋਈ ਨਹੀਂ ਆਉਂਦਾ।
ਠੀਕ ਹੈ। ਤੇ ਉਹਨਾਂ ਦੀਆਂ ਮੱਝਾਂ ਕਿੰਨੀਆਂ ਕੁ ਹੁੰਦੀਆਂ ਨੇ ਜਿਹੜੀਆਂ ਤੁਸੀਂ ਚਾਰਨ ਜਾਂਦੇ ਸੋ?
ਮੈਸ?
ਹਾਂ।
ਗਾਂ 150 ਹੁੰਦੀ ਸੀ।
ਹਾਂ।
200, 150 ਮੈਸ ਹੁੰਦੀ ਸੀ।
ਅੱਛਾ।
ਮੇਰਾ 300 ਡੰਗਰ ਚਾਰਿਆ ਮੈਂ।
ਠੀਕ, ਮਤਲਬ ਜਿਹੜਾ ਤੁਹਾਡਾ ਟੱਬਰ ਸੀ, ਤੁਹਾਡਾ ਸ਼ਰੀਕਾ ਸੀ, ਉਹਨਾਂ ਦੇ ਡੰਗਰ ਚਾਰਦਾ ਸੀ, ਤੁਸੀਂ ਚਰਵਾਹੇ ਸੋ?
ਹੁਣ ਮਾਲ ਚਾਰਦੇ ਤੇ ਮਹਾਂ।
ਹਾਂ।
ਤੇ ਸਾਡੇ ਬਾਬੇ ਨੇ ਵੀ ਚਾਰਿਆ, ਸਾਡੇ ਬਾਪ ਨੇ ਵੀ ਚਾਰਿਆ, ਮੈਂ ਵੀ ਚਾਰਿਆ 20 ਸਾਲ।
ਹੂੰ। ਠੀਕ ਹੈ।
20 ਸਾਲ ਚਾਰਿਆ
ਠੀਕ ਹੈ।
ਮਾਲ।
ਠੀਕ ਹੈ। ਮਤਲਬ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਸੋ?
ਹਾਂ, ਮਿਹਨਤ ਵੀ ਕਰਦੇ ਤੇ ਹਾਂ।
ਤੁਹਾਨੂੰ ਫਿਰ ਜਦੋਂ ਡੰਗਰ ਚਾਰਦੇ ਸੋ, ਉਹਦੇ ਬਦਲੇ ਹੀ ਤੁਹਾਨੂੰ ਪੈਸੇ ਕੀ ਮਿਲਦੇ ਹਨ, ਮਤਲਬ ਕੀ ਦਿੰਦੇ ਹਨ?
ਉਹਦਾ ਦਾਣੇ ਹੁੰਦੇ ਤੇ 6 ਮਹੀਨੇ ਗੱਲੋਂ।
ਕਿੰਨੇ?
ਮੈਂਸ ਦੇ ਹੁੰਦੇ ਤੇ ਤਿੰਨ ਧੜੀਆਂ।
ਅੱਛਾ, ਧੜੀ ਕਿੰਨੀ ਹੁੰਦੀ ਹੈ?
10 ਕੁ 10 ਸੇਰ ਦੀ।
ਠੀਕ ਹੈ।
ਗਾਂ ਦੇ ਹੁੰਦੇ ਤੇ ਦੋ।
ਠੀਕ ਹੈ।
ਬਹੁਤ ਹੁੰਦੇ ਦਾਣੇ।
ਹਾਂ।
150, 150 ਮਣ ਹੁੰਦੇ ਕੱਚੇ।
ਅੱਛਾ।
ਵੇਚ ਵੀ ਦਿੰਦੇ ਤੇ।
150 ਮਣ ਕੱਚੇ, ਇੰਨੇ ਦਾਣੇ ਇਕੱਠੇ ਕਰ ਲੈਂਦੇ ਹੋ ਮੱਝਾਂ ਚਾਰ ਕੇ?
ਹੈਂ?
ਮੱਝਾਂ ਚਾਰ ਕੇ ਤੁਸੀਂ 150 ਮਣ ਇਕੱਠਾ ਕਰ ਲੈਂਦੇ ਹੋ ਕੱਚਾ?
ਹੋਰ ਲਿਆਉਂਦੇ ਤੇ।
ਠੀਕ ਹੈ।
ਅੱਛਾ, ਇੱਕ ਭਾਰ ਕਣਕ ਦਾ ਦਿੰਦੇ ਤੇ।
ਅੱਛਾ।
ਭਾਰ, ਇੱਕ ਭਾਰ।
ਉਹ ਕੀ ਹੁੰਦਾ ਹੈ?
ਕਣਕ ਦਾ ਭਾਰ।
ਇੱਕ ਮੱਕੀ ਦਾ ਟਾਂਡਿਆਂ ਦਾ ਬੰਦ ਦਿੰਦੇ ਤੇ ਜ਼ਿਮੀਂਦਾਰ।
ਅੱਛਾ। ਹਾਂ।
ਇੱਕ ਤਾਂ ਬਿਹਾਰ ਜਾ, ਮੈਂ ਇੱਕ ਬਿਹਾਰ ਜਾਂਦਾ।
ਹਾਂ, ਠੀਕ ਹੈ। ਵਧੀਆ ਸੀ, ਯਾਨੀ ਤੁਹਾਡਾ ਗੁਜ਼ਾਰਾ ਵਧੀਆ ਹੁੰਦਾ ਸੀ?
ਬਹੁਤ ਵਧੀਆ ਗੁਜ਼ਾਰਾ ਹੁੰਦਾ ਤਾ, ਬਹੁਤ ਵਧੀਆ।
ਤੁਹਾਡੇ ਪਿੰਡੋਂ ਕੁਝ ਫਿਰ Pakistan ਨੂੰ ਵੀ ਗਏ ਨੇ ਲੜਾਈ ਵੇਲੇ ਜਦੋਂ ਜੰਗ ਹੋਈ ਹੈ?
Pakistan ਤੋਂ ਉਰੇ ਤੇ ਕੋਈ ਨਹੀਂ ਗਿਆ, ਦੋ ਕੁ ਤੀਵੀਆਂ ਗਈਆਂ ਨੇ।
ਹਾਂ।
ਹਾਂ, ਤੀਵੀਆਂ।
ਉਹ ਤੁਹਾਡੇ ਪਿੰਡੋਂ ਗਈਆਂ ਨੇ Pakistan?
ਉਰੇ ਨਾ ਉਹ ਜਿਹੜੀਆਂ ਭੱਜ ਕੇ ਬਚ ਗਈਆਂ ਸੀ।
ਉਹਨਾਂ ਦਾ ਨਾਂ ਕੀ ਸੀ?
ਜਿਊਣੀ।
ਇੱਕ ਜਿਉਣੀ, ਦੂਜੀ?
ਦੂਜੀ ਸੀਫੋ।
ਸ਼ੀਫੋ।
ਤੀਜੀ ਘੁੰਨੀ।
ਅੱਛਾ।
ਨਾਂ ਤਾਂ ਉਹਦਾ ਕੋਈ ਹੋਰ ਤਾਂ, ਘੁੰਨੀ ਕਹਿੰਦੇ ਤੇ।
ਹਾਂ।
ਉਹਦੇ 'ਚ ਕੁੜੀ ਸੀ।
ਅੱਛਾ।
ਉਹਦਾ ਮਾਲਕ ਉਰੀ ਮਾਰਤਾ ਤਾ।
ਅੱਛਾ।
ਉਹ ਜਿਹੜੀ ਜਿਊਣੀ ਆ ਨਾ, ਉਹ ਇੱਕ ਬੰਦਾ ਵਗ ਗਿਆ ਇੱਧਰ ਤੇ।
ਹਾਂ,
Lahore ਰਹਿੰਦੀ ਆ ਉਹ।
ਅੱਛਾ।
ਕਹਿੰਦੀ ਹਰਦੇਵ ਹੈਗਾ ਕਿ ਮਰ ਗਿਆ?
ਹਾਂ।
ਜ਼ਹਿਰ।
ਹਾਂ।
ਉਹਨੇ ਐਂ ਕਿਹਾ ਤਾ।
ਹੂੰ।
ਕਹਿੰਦੀ ਹਰਦੇਵ ਹੈਗਾ ਕਿ ਮਰ ਗਿਆ ਜ਼ਹਿਰ? ਮਾੜਾ ਹੀ ਲਫ਼ਜ਼ ਕਿਹਾ।
ਹੂੰ।
ਹੈਂ, ਮੈਂ ਸਾਰਾ ਕੁਝ ਦੇਖਿਆ।
ਨਹੀਂ, ਹੁਣ ਉਹ Lahore ਹੈਗਾ ਉਹਦਾ ਖਾਨਦਾਨ?
ਹੈਂ?
ਹੁਣ ਉਹਨਾਂ ਦਾ ਖਾਨਦਾਨ Lahore ਰਹਿੰਦਾ? Lahore ਰਹਿੰਦੇ ਨੇ ਉਹਨਾਂ ਦੇ ਖਾਨਦਾਨ?
ਹਾਂ, Lahore ਰਹਿੰਦੀ ਆ ਜੀ ਉਹ। ਉਹਦਾ ਮੁੰਡਿਆਂ ਦੀ ਦੁਕਾਨ ਆੜ੍ਹਤ ਦੀ।
ਹੁਣ ਮਿਲੇ ਨੇ ਕਦੀ ਤੁਹਾਨੂੰ ਉਹਨਾਂ ਦੇ ਮੁੰਡੇ ਜਾਂ ਕੋਈ ਹੋਰ?
ਜਾ ਗਿਆ ਇੱਕ ਬੰਦਾ ਉਰੇ ਦਾ।
ਅੱਛਾ, ਤੁਹਾਡੇ ਪਿੰਡ ਦਾ?
ਉਰੇ ਦਾ ਹੁਣ ਉਹ ਮਰ ਗਿਆ।
ਅੱਛਾ।
ਤਿੰਨ ਮੁੰਡੇ ਛੱਜੂ ਪੀਂਜੇ ਦੇ ਬਚ ਗਏ ਤੇ।
ਅੱਛਾ।
ਉਹ 5-5 ਸਾਲ ਤਾਂ ਰੋਟੀ ਪਰ ਕੰਮ ਕਰਿਆ।
ਅੱਛਾ।
ਜੱਟਾਂ ਦੇ। ਫਿਰ ਆਪਣੇ ਘਰ ਆ ਗਏ। ਸਮਝ ਗਿਆ? ਫਿਰ ਉਹ ਵਿਆਹੇ ਨਹੀਂ ਗਏ, ਪੁਲਿਸ ਨੇ ਫੜ ਲਏ। ਜਲੰਧਰ ਕੈਂਪ 'ਚ ਫੜਾ ਪਹੁੰਚਾ ਤੇ। ਉਹ ਜਿਹੜਾ ਸਿੱਖ ਅਫਸਰ ਤਾ, ਉਹਨਾਂ ਕੋਲ ਰੁਪਈਆ ਤਾਂ 4000। ਕਹਿੰਦਾ ਵੀ ਤਾਂ ਤੁਸੀਂ ਬਾਸ ਦਾ ਘਰ ਲਿਆਂਦਾ। ਉਰੇ ਆ ਗਈ, ਉਹ ਸਿਪਾਹੀ ਆ ਗਿਆ। ਕਹਿੰਦੀ ਆਹ ਘਰ ਹੈ, ਜਿੰਦਾ ਲੱਗਿਆ ਵਾ। 8 ਮਹੀਨੇ ਗੱਲੋਂ ਆ ਗਏ ਜਲੰਧਰ ਤੇ, ਗਏ ਨਹੀਂ। ਉਹ ਫਿਰ ਵਿਆਹੇ ਗਏ। ਉਹਨਾਂ ਦੇ ਪਰਿਵਾਰ ਬਥੇਰੇ ਨੇ।
ਠੀਕ ਹੈ।
ਇੱਕ ਤਾਂ ਡਾਕਦਾਰ ਹੈ ਮੁੰਡਾ, ਇੱਕ ਹੁਣ ਮਰ ਗਿਆ ਪਿੱਛੇ, ਉਹ ਮਾਸਟਰ ਤਾ, ਇਹਦਾ ਸਰੋਰ ਤਾ। ਉਹ ਜਿਹੜਾ ਬੜਾ ਉਹਦਾ ਮੁੰਡਾ ਬਾਹਰਲੇ ਮੁਲਕ 'ਚ ਗਿਆ ਵਾ, ਇੱਕ ਪੋਤਾ ਗਿਆ ਵਾ ਬਾਹਰਲੇ ਮੁਲਕ 'ਚ। ਉਹਨਾਂ ਦੀ ਔਲਾਦ ਬਹੁਤ ਆ ਹੈਗੀ।
ਜਦੋਂ ਬਾਪੂ ਜੀ, ਜਦੋਂ ਹੱਲੇ ਪਏ ਨੇ, ਉਦੋਂ ਮਗਰੋਂ ਪੁਲਿਸ ਇੱਥੇ ਆਈ ਸੀ ਕੋਈ? ਕਿਸੇ ਨੇ ਤੁਹਾਡੀ ਪੁੱਛ ਪੜਤੀਤ ਕਰੀ ਮੁੜ ਕੇ? ਕਿਸੇ ਨੇ ਸੰਭਾਲ ਕਰੀ, ਕੋਈ ਰਾਖੀ ਕਰੀ ਆਣ ਕੇ?
ਪੁਲਿਸ ਵਾਲਿਆਂ ਨੇ?
ਹਾਂ।
ਨਾ, ਉਹ ਤਾਂ ਪੁੱਛਦੀ ਨਹੀਂ ਸੀ।
ਹਾਂ।
ਆਹ ਜਿਹੜਾ ਬਰੋਟਾ ਹੈ, ਇੱਥੇ ਤਿੰਨ ਗੱਡੀਆਂ ਆਈਆਂ ਨੇ ਪੁਲਿਸ ਦੀਆਂ, ਗੈਰ ਉਹਨਾਂ ਦੇ ਤੋਪਾਂ ਦੀਆਂ ਤਿੰਨ।
ਹੂੰ।
ਡਕਾਉਂਦੇ ਉਹਨਾਂ ਨੇ ਸਰਦਾਰਾਂ ਨੇ ਲਵੇ ਨਹੀਂ ਲੱਗਣਾ ਜਦ ਤੋਪਾਂ ਲਾ ਦੀਆਂ ਫੇਰ ਕੀ ਕਰਦੇ?
ਹੂੰ। ਹੂੰ। ਹਾਂ, ਠੀਕ ਹੈ।
ਬੰਦਿਆਂ ਦੇ ਬੰਦੇ ਨਹੀਂ ਸੀ ਮਰਦੇ।
ਹਾਂ, ਠੀਕ ਹੈ।
ਉਹ ਫਿਰ ਮੈਂ ਸੁਣਿਆ ਇੱਕ ਬੰਦੇ ਤੇ ਵੀ ਦੇਖ ਲੈ ਆਲੇ ਦੁਆਲੇ ਲੋਕ ਤੋਪਾਂ ਲਾ ਕੇ ਡਾ ਤੇ ਛੱਡ ਦਿਆ ਟੋਪ।
ਹੂੰ।
ਆ ਡਕਾਉਂਦਾ ਬਹੁਤ ਤਗੜੇ ਹਜ਼ਾਰ ਹਜ਼ਾਰ ਵਿੱਘੇ ਦੇ ਮਾਲਕ ਦੇ।
ਠੀਕ ਹੈ।
ਹਾਂ,
ਬਾਪੂ ਜੀ, ਜਦੋਂ ਇੰਨਾ ਕੁਝ ਹੋਇਆ, ਚਲੋ ਆਪਾਂ ਤੁਹਾਡੀ ਜ਼ਿੰਦਗੀ ਬਾਰੇ ਪੁੱਛਣੇ ਆ। ਤੁਹਾਡਾ ਵਿਆਹ ਕਿੱਥੇ ਹੋਇਆ ਸੀ? ਤੁਹਾਡਾ ਕਿੰਨੇ ਵਿਆਹ ਹੋਏ ਨੇ ਤੁਹਾਡੇ?
ਦੋ ਹੋਏ ਤੇ। ਪਹਿਲਾਂ ਕੁੰਭ ਹੋਇਆ ਵਾ,
ਉਹ ਕਿੱਥੇ ਹੈ?
ਉਹ Pakistan ਨੂੰ ਚਲੀ ਗਈ।
ਜਿੱਥੇ ਪਹਿਲਾਂ ਤੁਹਾਡਾ ਵਿਆਹ ਹੋਇਆ ਸੀ ਉਹ Pakistan ਤੁਰ ਗਏ ਸਾਰੇ?
ਹਾਂ, ਜਾਣੀ ਮਕਲਾਬਾ ਨਹੀਂ ਆਇਆ।
ਅੱਛਾ।
ਆ ਵਿਆਹ ਕਰ ਦਿੰਦੇ ਤੇ ਛੋਟੇ ਛੋਟਿਆਂ ਦਾ।
ਹਾਂ।
ਮਕਲਾਬਾ ਫਿਰ ਆਉਂਦਾ 2-4 ਸਾਲ ਗੱਲੋਂ।
ਅੱਛਾ।
ਜਿਹੜੀ ਮੇਰੀ ਭੈਣ ਸੀ ਉਹ ਵੀ ਵਿਆਹੀ ਵੀ ਸੀ, ਜਿਹੜੀ ਮਕਲਾਬਾ ਨਹੀਂ ਤਾ ਦਿੱਤਾ।
ਅੱਛਾ। ਠੀਕ ਹੈ।
ਸਮਝ ਗਿਆ?
ਠੀਕ ਹੈ।
ਉਹ Pakistan ਨੂੰ ਲੰਘ ਗਈ ਉਹ।
ਉਹ ਠੀਕ ਹੈ।
ਇਹ ਫਿਰ ਦੁਬਾਰੇ ਹੋ ਗਿਆ।
ਠੀਕ ਹੈ। ਹੁਣ ਫਿਰ ਤੁਹਾਡਾ ਬਾਅਦ ਚ ਕਿੱਥੇ ਹੋਇਆ ਸੀ?
ਆ ਮੈਂ ਦੱਸਦਾ ਵੀ ਇਹਨਾਂ ਦੀ ਮਾਂ ਦੀ ਨਿਆਮ ਤੇ ਸੌਲੀ ਦੀ।
ਅੱਛਾ। ਹਾਂ, ਸਹੁਰੇ ਤੇਰੇ ਸਹੌਲੀ ਨੇ।
ਹਾਂ, ਪਹਿਲਾਂ ਕੁੰਭ ਤੇ
ਠੀਕ ਠੀਕ ਹੈ। ਹੋਰ ਤੁਹਾਡੇ ਸਹੁਰਿਆਂ ਦੇ ਵਿੱਚ ਕੀ ਕੀ ਪਰਿਵਾਰ ਸੀ ਤੁਹਾਡੇ, ਸਾਲੇ ਸਾਲੀ?
ਹੈਗੇ ਹੁਣ ਇਹ ਚਾਚੇ ਦੇ ਮੁੰਡੇ ਨੇ,
ਅੱਛਾ, ਤੁਹਾਡੇ ਸਕੇ ਸਾਲੇ ਸਾਲੀਆਂ ਨਹੀਂ ਹੈਗੇ?
ਉਹਦਾ Pakistan ਚ ਨੇ।
ਅੱਛਾ, ਉਹ ਵੀ ਤੁਰ ਗਏ। ਇਹ ਜਿਹੜੀ ਬੇਬੇ ਸੀ ਇੱਥੇ ਰਹਿ ਗਈ ਨਿਆਮਤ ਤੁਹਾਡੇ ਕੋਲ।
ਅਸੀਂ ਮੈਂ ਦੋ ਵਾਰ ਜਾਇਆ Pakistan ਚ, ਮਿਲਿਆ ਆ।
ਅੱਛਾ। ਅੱਛਾ।
ਉਹ ਛੇ ਗੱਲ ਜਾਏ ਸੀ Pakistan ਚ ਪਰ ਕਟਾ ਕੇ।
ਅੱਛਾ। ਠੀਕ ਹੈ। ਨਹੀਂ, ਫਿਰ ਬੇਬੇ ਹੈਗੀ ਤਾਂ ਚੰਗੀ ਸੀ ਜਿਹੜੀ ਤੇਰੇ ਕੋਲ ਰਹਿ ਗਈ, ਬਾਕੀ ਟੱਬਰ ਉਧਰ ਤੁਰ ਗਿਆ, ਤੈਨੂੰ ਨਹੀਂ ਛੱਡ ਕੇ ਗਈ।
ਉਹ ਜਾਣੀ ਜਦ ਨਾ ਸਾਡਾ ਉਹ ਨਿਕਾਹ ਜਿਹਾ ਹੋ ਗਿਆ, ਉਹ ਸਾਨੂੰ ਵੀ ਕਹਿੰਦਾ ਵੀ ਤੁਸੀਂ ਚਲੋ Pakistan ਨੂੰ, ਲੈਣ ਆ ਗਏ ਸੀ।
ਹੂੰ। ਹੂੰ। ਹੂੰ।
ਉਹ ਫਿਰ ਜਿਹੜੇ ਮੇਰੇ ਭਾਈ ਦੇ ਦੋ, ਉਹ ਬਿਮਾਰ ਹੋ ਗਏ, ਇੱਕ ਤਾਂ ਹੈਗਾ, ਇੱਕ ਮਰ ਗਿਆ।
ਹੂੰ। ਹੂੰ। ਹੂੰ।
ਉਹ ਫਿਰ ਮੇਰਾ ਬਾਪ ਕਹਿੰਦਾ ਜੇ ਰਾਹ 'ਚ ਮੁੰਡਾ ਕੋਈ ਮਰ ਗਿਆ, ਅੰਨ ਜਲ ਉਰੇ ਦਾ ਸਾਰਾ।
ਹੂੰ। ਹੂੰ।
ਅਸੀਂ ਰਹਿ ਗਏ, ਤਿਆਰ ਹੋ ਗਏ ਤੇ ਜਾਣਾ ਹੈ।
ਠੀਕ ਹੈ।
ਉਹ ਫਿਰ Pakistan ਨੂੰ ਚਲੇ ਗਏ।
ਠੀਕ ਹੈ। ਤੇ ਬਾਪੂ ਜੀ, ਉਦੋਂ ਮਗਰੋਂ ਜਦੋਂ ਤੁਹਾਡਾ ਟੱਬਰ ਤੁਰ ਗਿਆ, ਕੁਛ ਇੱਥੇ ਮਰ ਗਏ 80-90 ਜੀ ਤੁਹਾਡੇ ਪਿੰਡ ਦੇ, ਉਦੋਂ ਬਾਅਦ ਚ ਜਦੋਂ ਸਾਰਾ ਕੁਝ ਮਾਹੌਲ ਠੀਕ ਹੋਇਆ, ਉਦੋਂ ਮਗਰੋਂ ਫਿਰ ਤੁਹਾਨੂੰ ਕਦੀ ਕਿਸੇ ਦੇ ਇੱਧਰਲੇ ਕਿਸੇ ਹੋਰ ਬੰਦੇ ਨੇ ਮੁਸਲਮਾਨਾਂ ਤੋਂ ਬਿਨਾਂ ਤੁਹਾਨੂੰ ਕਦੀ ਤੰਗ ਤਾਂ ਨਹੀਂ ਕਰਿਆ ਹੁਣ ਅੱਜ ਤੱਕ?
ਹਾਂ, ਜਿਹੜਾ ਮੇਰਾ ਭਾਈ ਮਰ ਗਿਆ ਮੇਰੇ ਤੋਂ ਛੋਟਾ, ਉਹ ਨਿੰਮਾਂ ਥੱਲੇ ਬੈਠਾ ਰਿਹਾ ਵਿਸ਼ਰਾਮ।
ਹਾਂ। ਹੂੰ।
ਉਹਨੂੰ।
ਕਹਿੰਦਾ ਜੱਟਾਂ ਦੇ ਉੱਪਰ ਦੀ ਹੋ ਗਏ ਵੀ ਜ਼ਮੀਨ ਖਰੀਦ ਲਈ। ਉਹ ਜੱਫੀ ਲੱਗ ਗਈ ਉਹਨਾਂ ਦੀ। ਇਹ ਵੀ ਨਰਵਾ ਤਾ। ਉਹਨੇ ਸਾਡੇ ਨੇ ਬੌਡੀ ਬੂਨ ਦੇ ਵਾਲ ਕੱਟ ਪੱਟ ਲਏ। ਸਰਪੰਚ ਨੂੰ ਕਹਿੰਦਾ ਮੇਰੀ ਦਾੜ੍ਹੀ ਪੱਟਤੀ। ਉਹਨੇ ਐਂ ਤਾਂ ਦੇਖਿਆ ਨੀ ਵੀ ਕਿੱਥੋਂ ਪੱਟੀ ਹੈ। ਸਾਡੇ ਪਰ ਹਮਲਾ ਕਰਤਾ ਸੰਨ 70 ਚ। ਫਿਰ ਹਮਲਾ ਕਰਤਾ ਤਾ ਤੇ ਹਰੀ ਸਿੰਘ, ਪਿਆਰਾ ਸਿੰਘ, ਸਵਰਨ ਇਹ ਮੂਹਰੇ ਹੋ ਗਏ।
ਠੀਕ ਹੈ।
ਸਾਡੀ ਬੈਰ ਚ।
ਅੱਛਾ।
ਕਹਿੰਦਾ ਫੜ ਲਓ ਸਾਲਿਆਂ ਨੂੰ, ਇਹਨੇ 47 ਓ ਬਣਾਤਾ।
ਪਹਿਲਾਂ ਜਦੋਂ ਤੁਸੀਂ ਸ਼ੁਰੂ 'ਚ ਤੁਹਾਡੇ ਵੱਡੇ ਵਡੇਰੇ ਡੰਗਰ ਚਾਰਦੇ ਸਨ?
ਮੈਂ ਵੀ ਚਾਰਿਆ ਵੀ।
ਤੁਸੀਂ ਵੀ ਚਾਰਿਆ। ਹੁਣ ਤੁਹਾਡੇ ਕੋਲ ਜ਼ਮੀਨ ਹੈਗੀ ਹੈ?
ਜ਼ਮੀਨ ਹੈਗੀ ਸਾਡੇ ਕੋਲ 8 ਕਿੱਲੇ।
ਦੋ ਮੁੰਡੇ ਨੇ ਤੁਹਾਡੇ?
ਚਾਰਾਂ ਕੋਲ ਹੈ, ਚਾਰਾਂ ਭਾਈਆਂ ਕੋਲ।
ਚਾਰਾਂ ਭਰਾਵਾਂ ਕੋਲ ਦੋ ਦੋ ਕਿੱਲੇ ਆਉਂਦੇ ਨੇ ਤੁਹਾਨੂੰ?
ਹਾਂ, ਮੁੱਲ ਲਈ ਹੈ।
ਮੁੱਲ ਖਰੀਦੀ ਹੈ?
ਮੋਟਰਾਂ ਲਾਤੀਆਂ ਦੋ।
ਇੱਕ ਮੁੰਡਾ ਤੁਹਾਡਾ ਨੌਕਰੀ ਪਟਿਆਲੇ ਕਰਦਾ ਹੁਣ?
ਆਹੀ ਕਰਦਾ ਪਟਿਆਲੇ। ਉਹ ਹੋ ਗਿਆ ਪਟਿਆਲੇ, ਉਹ ਹੋ ਗਿਆ ਉਹ ਪੈਨਸ਼ਨ ਹੋ ਗਈ ਦੂਏ ਦੀ।
ਠੀਕ ਹੈ।
ਚੰਡੀਗੜ੍ਹ ਕੋਠੀ ਪਾਈ ਵੀ ਹੈ, ਬਥੇਰਾ ਕੁਝ ਦੇਤਾ ਰੱਬ ਨੇ।
ਠੀਕ ਹੈ।
ਜਿਹੜਾ ਪੰਜਾਬਾ ਬੁੜਾ ਤਾ ਨਾ, ਉਹ ਕਹਿ ਜਾਂਦਾ, ਕਹਿੰਦਾ ਤੁਸੀਂ ਮੌਜਾਂ ਕਰੇਗੇ ਹੋ।
ਠੀਕ ਹੈ। ਪਰ ਬਾਪੂ ਜੀ, ਜਿਹੜਾ ਹੁਣ ਦੇਸ਼ ਹੈ ਇਹ ਆਪਣਾ ਪੰਜਾਬ, ਤੁਸੀਂ ਖੁਸ਼ ਹੋ ਹੁਣ ਇੱਥੇ ਰਹਿ ਕੇ? ਤੁਹਾਨੂੰ ਕਦੀ ਕਿਸੇ ਨੇ ਕੋਈ ਤੰਗੀ ਤੇ ਨਹੀਂ ਆਪਣੀ?
ਖੁਸ਼, ਮੌਜਾਂ ਕਰਦੇ ਆ।
ਹਾਂ, ਆਪਣੀ ਸਰਕਾਰ ਕਿਵੇਂ ਦੀ? ਆਪਣੀਆਂ ਵਧੀਆ ਨੇ ਸਰਕਾਰਾਂ? ਕਿਸੇ ਨੇ ਹਾਂ।
ਬਹੁਤ ਵਧੀਆ, ਦੇਖ। ਸਾਨੂੰ ਮਸੀਤ ਨੂੰ 50,000 ਰੁਪਈਆ ਦੇਤਾ ਸਰਕਾਰ ਨੇ ਕਹਿਣਾ।
ਠੀਕ ਹੈ।
50 ਫੇਰ ਦੇਤਾ।
ਠੀਕ ਹੈ।
ਅੱਛਾ, ਕਬਰਾਂ ਨੂੰ ਦੇਤਾ, ਕਬਰਾਂ ਦੇ ਆਲੇ ਬਾਲ ਕਰਕੇ ਗੇਟ ਲਾਤਾ। ਇਹੀ ਜਿਹੀ ਮੌਜ ਕਿੱਥੇ ਹੈ?
ਠੀਕ ਹੈ।
ਉਹਦਾ ਉਹੀ ਵਕਤ ਆ।
ਹਾਂ, ਤੇ ਉਂਝ ਜਿਵੇਂ ਉਂਝ ਸੁਣਿਆ, ਕਹਿੰਦੇ ਵੀ Pakistan ਦੇ ਵਿੱਚ ਥੋੜ੍ਹੀ ਜਿਹੀ ਗਰੀਬੀ ਜ਼ਿਆਦੀ ਹੈ, ਉੱਥੇ ਹਾਲਾਤ ਥੋੜ੍ਹੇ ਜਿਹੇ ਡਾਊਨ ਨੇ ਆਪਣੇ ਨਾਲੋਂ, ਇੱਧਰ ਨਾਲੋਂ। ਤੁਸੀਂ ਗਏ ਉੱਥੇ, ਤੁਹਾਨੂੰ ਕਿਵੇਂ ਦਾ ਲੱਗਿਆ?
ਸਾਨੂੰ ਤਾਂ ਆਪਣੀ ਪੰਜਾਬ ਵਧੀਆ ਲੱਗਦਾ, ਇੱਥੇ ਰਹਿੰਦੇ ਹਾਂ।
ਠੀਕ ਹੈ।
ਜਾਂ ਆਪਾਂ ਉਰੇ ਰਹਿੰਦੇ ਹਾਂ।
ਨਹੀਂ ਨਹੀਂ, ਮੈਂ ਆਮਦਨ ਕਹਿਣਾ, ਜਿਹੜੇ ਤੁਹਾਡੇ ਜੀ ਉੱਧਰ ਰਹਿੰਦੇ ਨੇ, ਤੁਹਾਡਾ ਖਾਨਦਾਨ, ਉਹਨਾਂ ਦਾ ਆਮਦਨ, ਉਹਨਾਂ ਦੀ ਰਹਿਣ ਸਹਿਣ ਕਿਵੇਂ ਦਾ ਹੈ?
ਜਿਹੜੇ ਸਾਡੇ ਮਾਮੇ ਨੇ, ਉਹ ਪੰਜੋਲੀ ਤੇ ਗਏ ਵੇ ਨੇ।
ਹਾਂ,
ਉਹਨਾਂ ਕੋਲ 9-9 ਕਿੱਲੇ ਜ਼ਮੀਨ ਆ, ਉੱਧਰ ਮਿਲ ਗਈ।
ਠੀਕ ਹੈ।
ਵਧੀਆ ਰੋਟੀ ਖਾਂਦੇ ਨੇ।
ਠੀਕ ਹੈ।
ਮੁੰਡੇ ਉਹਨਾਂ ਦੇ ਅਫਸਰ ਲੱਗੇ ਹੋਏ ਨੇ।
ਠੀਕ ਹੈ।
ਮਾਸਟਰ ਹੈ, ਕੋਈ ਥਾਣੇਦਾਰ ਹੈ।
ਠੀਕ ਹੈ।
ਇੱਕ।
ਠੀਕ ਹੈ। ਹੋਰ ਬਾਪੂ ਜੀ, ਤੁਹਾਡੀ ਜਦੋਂ ਤੁਸੀਂ ਹੱਲੇ ਪਏ ਨੇ, ਤੁਹਾਡੀ ਉਮਰ ਕਿੰਨੀ ਸੀ?
16 ਸਾਲ ਦੀ।
ਇਹਦਾ ਮਤਲਬ ਤੁਸੀਂ 90-95 ਸਾਲ ਦੇ ਵਿੱਚ ਹੋ।
16 ਸਾਲ, ਮੈਨੂੰ ਸਾਰਾ 16 ਸਾਲ ਦਾ ਮੁੰਡੇ ਨੂੰ ਸਭ ਪਤਾ ਹੁੰਦਾ।
ਨਹੀਂ, ਤੁਹਾਡੀ ਹੁਣ 90-95 ਸਾਲ ਉਮਰ ਹੈ।
ਪਤਾ ਨਹੀਂ ਮੈਨੂੰ।
ਨਿਗਾਹ ਤੁਹਾਡੀ ਵਧੀਆ?
ਹਾਂ, ਨਿਗਾਹ ਲਿਆ, ਸੂਈ ਧਾਗਾ ਭਰੂਗਾ।
ਅੱਛਾ, ਸੂਈ ਧਾਗਾ ਪਾ ਲੈਂਦੇ ਹੋ। ਦੰਦ ਕਿਵੇਂ ਨੇ?
ਆਦੇ।
ਦੰਦ ਦਿਸਦੇ, ਚਮਕਾਂ ਮਾਰਦੇ ਨੇ, ਹੈਂ?
ਨਕਲੀ ਤਾਂ ਨਹੀਂ ਲਵਾਏ?
ਹੈਂ?
ਨਕਲੀ ਤਾਂ ਨਹੀਂ ਲਵਾਏ ਦੰਦ?
ਨਾ।
ਹਾਂ, ਬੇਬੇ ਬਾਪੂ ਵਾਲੀ ਨੇ?
ਹੈਂ?
ਬੇਬੇ ਬਾਪੂ ਵਾਲੀ ਨੇ, ਠੀਕ ਹੈ। ਅੱਛਾ, ਗੰਨੇ ਗੁੰਨੇ ਚੂਪਦੇ ਹੁੰਦੇ ਜਦੋਂ ਮੱਝਾਂ ਚਾਰਨ ਜਾਂਦੇ ਸੋ?
ਹੈਂ?
ਗੰਨੇ ਗੁੰਨੇ ਚੂਪ ਲੈਂਦੇ ਹੁੰਦੇ ਸੋ ਜਦੋਂ ਮੱਝਾਂ ਚਾਰਨ ਜਾਂਦੇ ਸੋ?
ਜਦ
ਜਦ ਮਹੀਸਾਂ ਚਾਰਨ ਜਾਂਦੇ ਤੇ?
ਆਹੋ।
ਜਦ ਤੁਸੀਂ ਫਿਰ ਮਹੀਸਾਂ ਗਲ ਜਾਂਦੇ ਹੋਏ ਗੰਨੇ ਗੁੰਨੇ ਪੱਟ ਲੈਂਦੇ ਹੁੰਦੇ ਤੇ?
ਗੰਨੇ ਗੁੰਨੇ ਤਾਂ ਆਪੇ ਲਿਆਉਂਦੇ ਲੋਕ।
ਅੱਛਾ।
ਮਾਲ ਜਦ ਬਸਿਆ ਵੀ ਗੰਨੇ ਚੂਪ ਲਓ।
ਹਾਂ।
ਆਪੇ ਦੇ ਦਿੰਦੇ ਨੇ।
ਮਤਲਬ ਤੈਨੂੰ ਮੌਜਾਂ ਹਨ ਫਿਰ, ਹਨਾ ਵੀ?
ਕੁੱਕੜੀਆਂ ਦੇ ਆਉਂਦੇ ਵੀ ਚੱਬ ਲਓ।
ਹਾਂ।
ਕੁੱਕੜੀਆਂ ਵੀ ਦੇ ਆਉਂਦੇ।
ਠੀਕ ਹੈ।
ਜ਼ਿਆਦਾ ਦਾ ਜ਼ਮਾਨਾ ਬਹੁਤ ਵਧੀਆ ਦਾ।
ਬਾਹਲਾ ਵਧੀਆ ਸੀ, ਹੁਣ ਵੀ ਵਧੀਆ ਹੈ।
ਹੁਣ ਵੀ ਵਧੀਆ ਹੈ।
ਹਾਂ।
ਹੁਣ ਜਾਣੀ ਮਹਿੰਗਾਈ ਤਾਂ ਨਹੀਂ ਹੈ ਹੁਣ।
ਹੂੰ, ਮਹਿੰਗਾਈ ਨਹੀਂ ਹੈਗੀ।
ਜੇ ਸੋਚੀਏ ਕਿਹੜੀ ਮਹਿੰਗਾਈ ਹੈ? 2 ਰੁਪਈਏ ਦਿਹਾੜੀ ਦੀ।
ਹਾਂ।
4 ਆਨੇ ਸਿਰ ਆਟਾ ਦਾ।
ਹਾਂ।
4 ਆਨੇ ਸਿਰ ਦੁੱਧ ਦਾ।
ਅੱਛਾ।
500 ਦਿਹਾੜੀ ਹੈ।
ਹਾਂ, ਠੀਕ ਹੈ।
ਜਿਹੜੇ ਅਸੀਂ ਛੇਲੇ 20-20 ਦੇ ਵੇਚੇ ਨੇ ਨਾ, ਉਹ ਅੱਜ 10-10 ਹਜ਼ਾਰ ਦੇ ਵਿਕਦੇ ਨੇ।
ਹਾਂ।
ਜਿਹੜੀ ਮੈਂ 300 ਦੀ, ਉਹ ਲੱਖ ਰੁਪਈਏ ਦੀ, ਕਿਹੜੀ ਮਹਿੰਗਾਈ ਹੈ?
ਠੀਕ ਹੈ, ਵੀ ਠੀਕ ਹੈ, ਜਾਣੀ ਵਧੀਆ ਹੁਣ।
ਹੈਂ?
ਨਜ਼ਾਰਾ ਹੁਣ ਹੈ।
ਜਿਹੜਾ ਕੋਈ ਬੰਦਾ ਗੈਰ ਚੱਲੂਗਾ, ਮਤਲਬ ਲੋਪਰ ਖਰਚ ਕਰੂਗਾ, ਖਤਮ।
ਹਾਂ, ਠੀਕ ਹੈ।
ਇਹ ਕੇਰਾਂ ਕਰਜ਼ਾ ਸਿਰ ਚੜ੍ਹ ਜਾ, ਫੇਰ ਨਹੀਂ ਉਤਰਦਾ।
ਵਾਹ ਜੀ ਵਾਹ, ਸਹੀ ਹੈ।
ਇਹ ਕੇਰਾਂ ਚੜ੍ਹ ਜਾਵੇ।
ਹਾਂ।
ਆਪਾਂ ਨੇ ਕੋਈ ਆਣਾ ਮਕਾਨ ਬਣਾਇਆ, ਪੈਸੇ ਚੜ੍ਹ ਕੇ ਤਾਂ ਗਿਆ ਹੋਊਗਾ।
ਹਾਂ।
ਇਹ ਜ਼ਮੀਨ ਖਰੀਦੀ ਹੈ।
ਹਾਂ।
ਜਾਂ ਕੋਈ ਕੰਮ ਕਰਿਆ, ਪੈਸੇ ਚੜ੍ਹ ਜਾਣ ਉਈਓ।
ਹਾਂ।
ਮੁੱਕਦੇ ਉਹ ਨਹੀਂ ਉਤਰਦੇ।
ਹਾਂ, ਚੰਗੇ ਚੰਗੇ ਕੰਮ ਵਾਸਤੇ ਖਰਚ ਕਰੇ ਤਾਂ ਉਹ ਚੰਗੀ ਗੱਲ ਹੁੰਦੀ ਹੈ।
ਹਾਂ, ਵਿਆਹ ਨਿਆਣਿਆਂ ਦੇ ਕਰਤੇ।
ਹਾਂ।
ਉਹ ਕੰਮ ਤਾਂ ਨਿਬੜ ਗਿਆ।
ਹਾਂ।
ਹੈਂ?
ਠੀਕ ਹੈ। ਬਾਪੂ ਜੀ, ਖੁਰਾਕ ਤੁਸੀਂ ਕੀ ਖਾਂਦੇ ਰਹੇ ਹੋ ਸਾਰੀ ਜ਼ਿੰਦਗੀ?
ਪਹਿਲਾਂ
ਪਹਿਲਾਂ ਤੇ ਹੁਣ?
ਪਹਿਲਾਂ ਮੈਂ ਦੇਖਦਾ ਵੀ ਜਿਹੜੀ ਸਾਡੀ ਬੂਆ ਹੁੰਦੀ ਸੀ ਨਾ, ਉਹ ਐਡਾ ਸਾਰਾ ਤੁਸਕ ਭਰ ਲਈ ਸੀ ਸ਼ੱਕਰ ਘੀ ਦਾ।
ਹੂੰ। ਹੂੰ।
ਛਾਣ ਕੇ।
ਹੂੰ।
ਮੈਂ ਤਿੰਨ ਕੜਛੇ ਪਵਾ ਲੈਂਦਾ।
ਹੂੰ।
ਸਰਦਾ ਹੀ ਆ ਭੋਰਾ ਵੀ।
ਹੂੰ।
ਉਹ ਜਿਹੜੇ ਦੂਏ ਉਹ ਛੱਡ ਦਿੰਦੇ ਤੇ।
ਹੂੰ।
ਉਹਦਾ ਉਹਨਾਂ ਦਾ ਝੂਠੇ ਗੱਲ ਸੀ ਉਹ।
ਅੱਛਾ, ਤੇ ਹੁਣ ਕੀ ਕੀ ਖਾਂਦੇ ਹੋ?
ਹਾਂ।
ਹਾਂ।
ਹੁਣ ਮੈਂ ਦੁੱਧ ਪੀਣਾ, ਸਾਂਝ ਨੂੰ ਗਲਾਸ ਪੈਣ ਲੱਗਾ।
ਹੂੰ। ਹੂੰ।
ਸਾਦੀ ਰੋਟੀ ਖਾਣਾ।
ਹੂੰ।
ਠੀਕ ਆ, ਸਬਜ਼ੀ ਗੱਲ।
ਹੂੰ।
ਅੱਛਾ, ਬਾਕੀ ਤਲੀ ਵੀ ਚੀਜ਼ ਨਹੀਂ ਖਾਂਦਾ।
ਅੱਛਾ।
ਹਾਂ।
ਠੀਕ ਹੈ।
ਅੰਗੂਰ ਖਾ ਲੈਣਾ।
ਠੀਕ ਹੈ।
ਕੇਲੇ ਖਾ ਲੈਣਾ।
ਹਾਂ।
ਸੇਬ ਖਾ ਲੈਣਾ।
ਹੂੰ।
ਇਹ ਚੀਜ਼ਾਂ ਖਾ ਲੈਣਾ।
ਮੀਟ ਵਗੈਰਾ, ਆਂਡੇ ਖਾਂਦੇ ਹੋ?
ਮੀਟ ਨੂੰ ਮੈਨੂੰ ਖਾਧੇ ਨੂੰ 10 ਸਾਲ ਹੋ ਗਏ, ਮੈਂ ਨਹੀਂ ਖਾਂਦਾ।
ਆਂਡੇ?
ਆਂਡੇ ਵੀ ਨਹੀਂ ਖਾਧੇ।
ਠੀਕ ਹੈ।
ਮੈਨੂੰ ਹਮਕ ਜਿਹੀ ਆਉਂਦੀ ਆ।
ਠੀਕ ਹੈ।
ਹਾਂ, ਲਿਆਉਂਦੇ ਨੇ, ਮੈਂ ਖਾਂਦਾ।
ਬੀਪੀ ਵੱਧ ਜਾਂਦਾ ਹੈ?
ਹੈ ਜੀ?
ਬੀਪੀ ਵੱਧ ਜਾਂਦਾ, ਬਲੱਡ ਪ੍ਰੈਸ਼ਰ ਵੱਧ ਜਾਂਦਾ?
ਬੀਪੀ ਵਧਿਆ, ਮੈਨੂੰ ਚੰਗੇ ਨਹੀਂ ਲੱਗਦੇ ਹੁਣ।
ਅੱਛਾ।
ਹਾਂ, ਦਾਲ ਰੋਟੀ ਖਾਂਦਾ।
ਠੀਕ ਹੈ।
ਬਸ ਦੁੱਧ ਪੀਣਾ, ਕੇਲੇ ਖਾ ਲੈਣਾ ਦੋ, ਵੱਧ ਨਹੀਂ ਖਾਂਦਾ।
ਹਾਂ।
ਸੇਬ ਖਾ ਲੈਣਾ।
ਹਾਂ।
ਅੰਗੂਰ ਖਾ ਲੈਣਾ।
ਤੁਸੀਂ ਤੁਰਦੇ ਬਹੁਤ ਹੋ, ਬਹੁਤ ਵਧੀਆ ਤੁਰਦੇ ਹੋ ਹੁਣ।
ਉਹ ਮੈਂ ਤਾਂ ਨਾ ਜਿਹੜਾ ਪਟਿਆਲਾ ਹੈ, ਉਹਦੇ ਲਵੇ ਦੌਣ ਪਿੰਡ ਛੋਟੀ।
ਹਾਂ ਹਾਂ, ਦੌਣ ਛੋਟੀ ਵੱਡੀ।
ਦੇਖਿਆ?
ਹਾਂ।
ਮੈਨੂੰ ਕਹਿੰਦੇ ਬੱਕਰੀ ਛੱਡਿਆ ਉੱਥੇ, ਇੱਕ ਬੁੜਾ ਰਹਿੰਦਾ ਸਾਡੇ ਭਾਈ ਦਾ ਸਹੁਰਾ।
ਅੱਛਾ।
ਮੱਘਰ ਦਾ ਮਹੀਨਾ ਤਾਂ।
ਹਾਂ।
ਮੈਂ ਬੱਕਰੀ ਛੱਡਣ ਚਲਿਆ ਗਿਆ।
ਹਾਂ।
ਮੇਰਾ ਉੱਥੇ ਜੀ ਨਾ ਲੱਗਿਆ।
ਹਾਂ।
ਤੁਰ ਕੇ ਆ ਗਿਆ, ਤੁਰ ਕੇ ਗਿਆ।
ਠੀਕ ਹੈ, ਇੱਥੋਂ ਤਾਂ ਬਹੁਤ ਦੂਰ ਹੈ।
ਤੁਰ ਕੇ ਆ ਗਿਆ, ਤੁਰ ਕੇ ਗਿਆ।
ਆ ਫਿਰ ਤੁਸੀਂ ਮੱਝਾਂ ਚਾਰਦੇ ਚਾਰਦੇ ਵੀ ਬੜਾ ਪੰਧ ਕੱਢ ਦਿੰਦੇ ਹੋ ਜਦੋਂ ਮੈਸਾਂ ਚਰਨ ਜਾਂਦੇ ਤੇ।
ਇੱਥੇ ਕਰ ਵੀ ਜਾਣੀ ਮਾਂ ਦਾ ਸ਼ੁਕਰ ਹੈ, ਸਭ ਕੁਛ ਠੀਕ ਹੈ।
ਠੀਕ ਹੈ।
ਹੈਂ, ਮੇਰਾ ਭਾਈ ਹੈ ਵਿਚਾਰਾ ਪਿਆ, 2 ਸਾਲ ਹੋ ਗਏ। ਬੋਲਦਾ ਵੀ ਨਹੀਂ ਹੈਗਾ, ਉੱਠਦਾ ਵੀ ਨਹੀਂ।
ਠੀਕ ਹੈ।
ਸਵੇਰੇ ਇਹ ਵਿਹੜੇ ਦੇ ਵਿੱਚ ਨਾ ਮੈਂ ਉੱਠ ਕੇ ਚਾਹ ਪੀ ਕੇ 41 ਗੇੜੇ ਤੇ ਨਾਨਾ ਹੈ।
ਅੱਛਾ।
41 ਗਿਣ ਕੇ।
ਠੀਕ ਹੈ।
ਚਾਹ ਪੀ ਕੇ।
ਹਾਂ।
ਇਹ ਇੱਕ ਗੇੜੇ 'ਚ 20 ਗਰਮ ਹੁੰਦੀਆਂ।
ਠੀਕ ਹੈ।
ਗੇੜੀਆਂ ਵੀ ਨੇ।
ਹਾਂ।
ਇਹ ਕੈਨੀਆਂ ਬਣ ਗਈਆਂ।
800 ਕਰਮਾ ਲਗਭਗ ਤੁਸੀਂ ਕੱਢ 800-900 ਕਰਮਾ ਕੱਢ ਦਿੰਦੇ ਤੁਸੀਂ।
ਹੈਂ? ਹਾਂ ਹਾਂ।
ਠੀਕ ਹੈ।
ਇਹ ਰੋਜ਼ ਦੀ ਗਫਾਰੀ ਦਾ ਹੈ।
ਠੀਕ ਹੈ, ਠੀਕ ਹੈ।
ਇੱਕਣ ਕਰਨਾ ਬਹੁਤਾ ਨਹੀਂ ਸੁਣਦਾ ਵੀ।
ਠੀਕ ਹੈ।
ਦੇਖ, ਬੰਦੇ ਨੂੰ ਰੱਬ ਨੇ ਕੀ ਕਰਨ ਬਣਾਇਆ ਉਰੇ? ਵੀ ਲੋਕਾਂ ਨੂੰ ਤੰਗ ਕਰੇ। ਪਹਿਲਾਂ ਬੰਦਾ ਤੂੰ ਆਪਣੀ ਹਕੀਕਤ ਸੋਚ ਲੈ।
ਜੀ।
ਤੈਨੂੰ ਮਾਂ ਦੇ ਪੇਟ ਵਿੱਚ ਕਿੱਥੇ ਦੀ ਖਲਾਇਆ, ਦੱਸੋ? ਹਾਂ ਬਾਈ, ਮਾਂ ਦੇ ਪੇਟ ਵਿੱਚ ਕਿੱਥੇ ਦੀ ਖਲਾਇਆ? 9 ਮਹੀਨੇ।
ਕੁਦਰਤ ਸੰਭਾਲ ਰਹੀ ਹੈ।
ਮਾਂ ਦੇ ਪੇਟ ਵਿੱਚ ਇਹ ਤੁਦਸਣੀ ਖਲਾਇਆ। ਮਾਂ ਦੀ ਡੰਗਰ ਦੀ ਵੀ ਇੱਥੇ ਔਲਗਲ ਹੁੰਦੀ ਹੈ ਨਾ।
ਹਾਂ ਜੀ।
ਫਿਰ ਉਹਨੇ ਉਹਦੀ ਸੋਚੋ ਗੱਲ ਅੱਲਾ ਦੀ, ਸਾਡੇ ਨੱਕ ਕਿਵੇਂ ਲਾਇਆ, ਮੂੰਹ ਕਿਵੇਂ ਲਾਇਆ, ਅੱਖਾਂ ਕਿਵੇਂ ਲਾਈਆਂ, ਕੰਨ ਕਿਵੇਂ ਲਾਏ, ਉਹਦੀ ਕੁਦਰਤ ਨਹੀਂ ਹੈ। 360 ਜੋੜ ਆ ਅੱਜ ਇਨਸਾਨ ਦੇ ਅੰਦਰ। 360 ਜੋੜ। ਸਾਡੀ ਮਾਂ ਸਾਗ ਖਾਂਦੀ ਹੈ, ਸਾਡੀਆਂ ਬਣਦੀਆਂ ਚੀਜ਼ਾਂ ਹੈ ਨਾ। ਫਿਰ ਹੋਰ ਸੋਚ ਲਓ, ਮੈਸ ਪਰ ਲਿਓ ਗੱਲ, ਹੈ ਨਾ। ਮੈਸ ਕਿਹਾ ਜਿਹਾ ਦਾਣਾ ਖਾਂਦੀ ਹੈ, ਕਿਹਾ ਜਿਹਾ ਕੱਖ ਖਾਂਦੀ ਹੈ, ਦੁੱਧ ਕਹਿ ਦਿੰਦੀ ਹੈ। ਜੇ ਉਹਦਾ ਪੂੰਛ ਕੱਟ ਲਿਆ ਆਜੂ, ਉਹਦੀ ਕੁਦਰਤ ਨੂੰ ਪਛਾਣ। ਫਿਰ ਦੁੱਧ ਨੂੰ ਜਾਗ ਲਾਓ, ਫਿਰ ਉਹਨੂੰ ਰਿੜਕੋ, ਮਾਖਣੀ ਨਿਕਲ ਆਊਗੀ। ਫਿਰ ਮਾਖਣੀ ਦੇ ਲੱਸੀ ਨੂੰ ਪਨੀਰ ਬਣਾ ਲਓ, ਚਾਹੇ ਪੀ ਲਓ, ਚਾਹੇ ਲੱਸੀ ਉਹ ਕੜ੍ਹੀ ਬਣਾ ਲਓ। ਕਿੰਨੀਆਂ ਚੀਜ਼ਾਂ ਬਣਦੀਆਂ। ਅੰਬ ਹੈ, ਅੰਬ 'ਚ ਕੀ ਮਿੱਠਾ ਕਿਹਨੇ ਰੱਖਿਆ? ਉਹਦੇ ਪੱਤੇ ਕੌੜੇ, ਬਿਲਕ ਕੌੜੀ, ਮਿੱਠਾ ਦੇਖ ਲੈ ਕਿੰਨਾ। ਫਿਰ ਮਿਰਚ ਕੌੜੀ ਹੈ, ਦੇਖ ਲੈ, ਉਹ ਵੀ ਜ਼ਮੀਨ 'ਚ ਹੁੰਦੀ ਹੈ। ਇਹ ਉਹਦੀ ਕੁਦਰਤ ਹੈ।
ਜੋ ਉਹਦੀ ਕੁਦਰਤ ਨੂੰ ਮੰਨੂਗਾ ਉਹ ਕਾਮਯਾਬ ਹੋ ਜਾਊਗਾ।
ਯਾਦ ਆਉਂਦਾ ਛੋਟੇ ਹੁੰਦਿਆਂ ਤੁਹਾਡਾ ਜਵਾਨੀ 'ਚ ਕੋਈ ਮਿੱਤਰ ਹੁੰਦਾ ਸੀ?
ਮਿੱਤਰ ਦਾ ਆਪਣੇ ਬਹੁਤ ਤੇ ਵਿਚਾਰੇ ਸਭ ਮਰ ਗਏ।
ਇੱਕ ਅੱਧਾ ਆੜੀ ਤਾਂ ਹੋਣੀ ਹੈ ਚੇਤਾ ਤੁਹਾਡੇ ਦਿਮਾਗ, ਕੋਈ ਆੜੀ ਖਾਸ ਵੀ ਹੁੰਦੇ ਨੇ ਕੁਛ?
ਹੈਂ, ਬਹੁਤ ਨੇ।
ਕਿਹੜਾ ਸੀ?
ਦੇਖ, ਰਾਮ ਪਿਆਰੇ ਨੇ ਗੈਲ ਹੱਥਕੜੀ ਲਵਾਈ, ਹਰੀ ਨੇ ਲਵਾਈ, ਪਿਆਰਾ ਨੇ ਲਵਾਈ, ਚਰਨ ਨੇ ਲਵਾਈ।
ਹਾਂ ਹਾਂ ਹਾਂ।
ਫਿਰ ਉਹਨਾਂ ਨੇ ਐਂ ਕਿਹਾ ਵਾ ਮੈਨੂੰ ਵੀ ਤੂੰ ਅਪੀਲ ਨਾ ਕਰ, ਮੈਂ ਇਹਨੂੰ ਪਟਿਆਲਾ ਦਿਖਾਉਣਾ।
ਹੂੰ ਹੂੰ ਹੂੰ
ਕਹਿੰਦਾ ਆਪਾਂ ਲਕੀਰ ਕੱਢेंगे।
ਹੂੰ। ਨਹੀਂ, ਜਿਹੜੀ 1970 ਚ ਲੜਾਈ ਹੋਈ ਸੀ ਉਹਦੇ ਪਿੱਛੇ ਉਹਨਾਂ ਨੇ ਹੱਥ ਕੜੀ ਪਿਆਰਾ ਸਿੰਘ ਨੇ ਤੁਹਾਡੇ ਵਾਸਤੇ ਉਹ ਆਪਣੇ ਲਵਾ ਲਈ।
ਹਾਂ ਹਾਂ, ਮੂਹਰੇ ਮੋਹੇ ਨੇ ਡੰਡੇ ਲੈ ਗਏ, ਮੂਹਰੇ ਹੋਏ ਨੇ, ਨਹੀਂ ਖਬਰ ਸਾਨੂੰ ਮਾਰ ਹੀ ਜਾਂਦੇ ਉਹ, ਮਗਰੋਂ ਕੀ ਹੁੰਦਾ, ਕਿੰਨੀ ਕੁਰਬਾਨੀ ਕਰੀ ਹੈ।
ਹਾਂ। ਹੂੰ। ਠੀਕ ਹੈ ਜੀ।
ਫਿਰ ਉਹ ਕਹਿੰਦੇ ਵੀ ਮੈਂ ਉਹ ਸਰਪੰਚ ਨੂੰ ਦਿਖਾਉਣਾ ਦਾ ਪਟਿਆਲਾ।
ਹੂੰ।
ਕਹਿੰਦੇ ਨਹੀਂ ਵੀ ਜੜਦੇ, ਵੀ ਜੇ ਹੁਣ ਲੜਨਗੇ ਆਪਾਂ ਲਕੀਰ ਕੱਢ ਲਾਂਗੇ।
ਠੀਕ ਹੈ।
ਹਾਂ ਵੀ ਆ ਜਾਓ ਇੱਧਰ। ਉਹਨਾਂ ਕੋਲ ਵੀ ਪਿਸਤੌਲ ਤੇ, ਰਾਮ ਪਿਆਰੇ ਕੋਲ 11 ਗੋਲੀਆਂ ਵਾਲਾ ਦਾ, ਚਰਨ ਕੋਲ ਇੱਕ ਨਾਲੀ ਸੀ।
ਹੂੰ। ਠੀਕ ਹੈ।
ਉਹਨਾਂ ਨੇ ਪੂਰੀ ਮਦਦ ਕਰੀ ਹੈ ਸਾਡੀ, ਮੁੜ ਕੇ ਨਹੀਂ ਕੋਈ ਝਾਕਿਆ।
ਜੀ ਜੀ
ਉਹਦਾ ਸ਼ੁਕਰ ਆ ਅੱਲਾ ਦਾ।
ਜੀ।
ਉਹ ਤਖਾਨ ਮਾਜਰੇ ਵਗ ਗਏ, ਉਹ ਜ਼ਮੀਨ ਵੇਚ ਕੇ ਨਾ ਪਰਾਂ ਲੰਘ ਗਈ ਉਹਨਾਂ ਦੀ ਜ਼ਮੀਨ, ਪੂਰੇ ਬਟਾ ਬੜੂ ਉੱਧਰ ਲੈ ਗਏ, ਬਾਹਰਲੇ ਮੁਲਕ ਵੀ ਵਗ ਗਏ ਉਹਨਾਂ ਦੇ ਪਰਿਵਾਰ।
ਹੂੰ ਹੂੰ। ਜੀ। ਹੂੰ। ਆ ਬਾਪੂ ਜੀ, ਤੁਹਾਡੇ ਅੱਖਾਂ ਦੇ ਜਿਹੜੇ ਭਰਵੱਟੇ ਨੇ, ਅੱਖਾਂ ਦੇ ਵਾਲ, ਇਹ ਕਾਲੇ ਹੋਣ ਲੱਗ ਗਏ ਨੇ।
ਹਾਂ, ਉਹਦੀ ਮਰਜ਼ੀ ਆ, ਉਹ ਤਾਂ ਤਿਆਰੀ ਹੋਆ, ਉਹਦੀ ਮਰਜ਼ੀ ਆ।
ਹਾਂ, ਨਹੀਂ ਤਿਆਰੀ ਨਹੀਂ ਬਾਪੂ ਜੀ, ਅਜੇ ਤੇ ਤੁਸੀਂ 25 30 ਸਾਲ ਤੁਹਾਡੇ।
ਨਹੀਂ ਨਹੀਂ, ਜਿਹੜੀ ਮੌਤ ਹੈ ਉਹ ਸਿਰਹਾਣੇ ਖੜੀ ਆ,
ਹਾਂ, ਨਹੀਂ ਪਰ ਜਿਹੜਾ ਸਰੀਰ ਹੈ ਤੁਹਾਡਾ ਫਿੱਟ ਦੱਸਣ ਡਿਆ ਨਾ, ਹਲੇ ਤੇ ਤੁਸੀਂ ਮੁੰਡਿਆਂ ਵਰਗੇ ਲੱਗਦੇ ਹੋ।
ਮੌਤ ਤਾਂ ਸਿਰਹਾਣੇ ਖੜੀ ਆ,
ਉਹ ਤਾਂ ਬਾਪੂ ਜੀ ਵੱਖਰੀ ਉਹ ਕੁਦਰਤ ਦੀ, ਉਹਦੀ ਕਾਦਰ ਦੀ ਉਹਦੀ ਰਜ਼ਾ ਹੈ, ਪਰ ਉਂਝ ਤੁਹਾਡੇ ਤੋਰੇ ਫੇਰੇ ਤੋਂ ਤੁਹਾਡੇ ਵੇਖੋ ਚੌਂਕੜੀ ਮਾਰ ਕੇ ਬੈਠੇ ਹੋ ਆਰਾਮ ਨਾਲ, ਭੱਜਦੇ ਦੌੜਦੇ ਹੋ ਆਰਾਮ ਨਾਲ, ਪਰ ਅਜੇ 20 25 ਸਾਲ ਤੇ ਹਾਲੀ ਹੋਰ ਮੌਜਾਂ ਨੇ ਆਪਾਂ ਨੂੰ।
ਕੀ ਪਤਾ ਲਾ ਨਹੀਂ ਪਤਾ ਹੁੰਦਾ। ਐਂ ਤਾਂ ਸਾਡੀ ਬੂਆ ਵੀ ਕਹਿੰਦੀ ਸੀ ਵੀ ਇਹ ਮੇਰੇ ਮੁੰਡੇ ਚਾਰੇ ਮੇਰੀ ਮੁੰਡੇ ਨੇ।
ਹਾਂ, ਠੀਕ ਹੈ। ਹਾਂ।
ਜਿਹੜੀ ਉਹ ਚੀਜ਼ ਮੰਗਦੀ ਤੇ ਸਿਆਣੀ ਹੋ ਗਏ, ਨਿਗਾਹ ਉਹਦੀ ਬਹੁਤ ਸੀ।
ਹੂੰ।
ਉਹ ਮੈਨੂੰ ਕਹਿੰਦੀ ਹੁੰਦੀ ਬੇਖੈਰ ਦੀ ਮਾਂ ਬੁਆ, ਮੈਂ ਜਲੇਬੀਆਂ ਖਾਣੀਆਂ ਜਦੇ ਲਿਆ ਦੇਣੀਆਂ,
ਠੀਕ ਹੈ
ਮੈਂ ਸਮੋਸਾ ਖਾਣਾ ਜਦੇ ਲਿਆ ਦੇਣਾ।
ਜੀ।
ਮਗਰੋਂ ਹੋ ਗਿਆ ਅੰਮੇ ਗੱਲ ਦੀ ਕੀ ਲੋੜ ਹੈ, ਹੈਂ ਇਹ ਗੱਲ।
ਜੀ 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 ਜੀ। ਸੋ ਦੋਸਤੋ, ਇਹ ਸਨ ਬਾਪੂ ਖੈਰਦੀਨ, ਜਿਨ੍ਹਾਂ ਨੇ 1947 ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈ। ਆਪਣੇ ਸ਼ਰੀਕੇ ਚੋਂ ਆਪਣੇ ਘਰ ਪਰਿਵਾਰ ਦੇ ਬਹੁਤ ਵੱਡੀ ਗਿਣਤੀ ਜੀਅ ਗਵਾਏ ਨੇ। ਉਸ ਵਕਤ ਜੇ ਇੱਕ ਧਿਰ ਨੇ ਨੁਕਸਾਨ ਕੀਤਾ ਤਾਂ ਦੂਜੇ ਪਾਸੇ ਇਸੇ ਪਿੰਡ ਦੇ ਵਿੱਚ ਹੀ ਸਾਰਾ ਪਿੰਡ ਇਹਨਾਂ ਦੇ ਨਾਲ ਸੀ, ਜਿਨ੍ਹਾਂ ਨੇ ਮੌਕੇ ਦੇ ਉੱਪਰ ਇਹਨਾਂ ਦੀ ਮਦਦ ਵੀ ਕਰੀ ਹੈ ਤੇ ਇਹ ਪਤੀ ਪਤਨੀ ਬਚ ਗਏ, ਬਾਕੀ ਪਰਿਵਾਰ ਜਿਹੜਾ ਕੁਝ ਮਾਰਿਆ ਗਿਆ, ਕੁਝ Pakistan ਨੂੰ ਚਲਾ ਗਿਆ। ਸੋ ਦੋਸਤੋ, ਇਸ ਗੱਲਬਾਤ ਦੇ ਦੌਰਾਨ ਕੁਝ ਜੋ ਬਾਪੂ ਜੀ ਦੇ ਦਿਲ 'ਚ ਸੀ ਜਾਂ ਕਿਸੇ ਵੀ ਜਾਤ ਬਰਾਦਰੀ ਦਾ ਨਾਮ ਲੈ ਕੇ ਉਹ ਉਹਨਾਂ ਨੇ ਆਪਣੇ ਜੋ ਉਹਨਾਂ ਦੇ ਦਿਲ 'ਚ ਸੀ, ਜੋ ਇਹ ਜਾਣਦੇ ਨੇ ਉਹ ਬੋਲੇ ਨੇ।
ਪਰ ਸਾਡੀ ਕਿਸੇ ਵੀ ਅਗਰ ਸਵਾਲ ਜਵਾਬ ਦੇ ਵਿੱਚ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਆਪਣੇ ਕਮੈਂਟ ਦੇ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।